ਜੈ ਭਾਰਤ, ਜੈ ਸੰਵਿਧਾਨ। ਦੇਸ਼ ਦਲਾਲ ਦੇ ਹੱਥ 'ਚ ਹੈ ਤੇ ਦਲਾਲ ਚੰਦੇ ਦੇ ਬਦਲੇ ਧੰਦਾ ਦੇ ਕੇ ਲੋਕਾਂ ਦੀ ਜਾਨ ਨਾਲ ਖੇਡ ਰਿਹਾ। ਹਾਲੇ ਦੇ ਵਿੱਚ ਛਪੀਆਂ ਰਿਪੋਰਟਾਂ 'ਚ 48 ਦਵਾਈਆਂ ਨਾਮੀ ਕੰਪਨੀਆਂ ਦੀਆਂ ਜਿਹੜੀਆਂ ਨੇ, ਉਹ ਜਿਹੜਾ ਫਾਰਮਾਕੋਪੀਆ ਇੰਡੀਆ ਦਾ ਤੇ US ਦਾ ਜਾਂ ਬ੍ਰਿਟਿਸ਼ ਦਾ, ਉਸ ਫਾਰਮਾਕੋਪੀ ਦੇ ਸਟੈਂਡਰਡ ਮੁਤਾਬਕ ਸਪੂਰੀਅਸ ਨੇ, ਘਟੀਆ ਨੇ, ਸੈਂਪਲ ਫੇਲ ਹੋਏ ਨੇ ਤੇ ਉਹਦੇ ਨਾਲ ਸ਼ੂਗਰ, ਬਲੱਡ ਪ੍ਰੈਸ਼ਰ ਤੇ ਹੋਰ ਨਾਮੁਰਾਦ ਬਿਮਾਰੀਆਂ ਨਾਲ ਲੜਾਈ ਲੜ ਰਹੇ ਜਿਹੜੇ ਮਰੀਜ਼ ਹੈ, ਉਹਨਾਂ ਦੀ ਜਾਨ ਨਾਲ ਖੇਡਿਆ ਜਾ ਰਿਹਾ। ਤੇ ਦੇਸ਼ ਦਾ ਦਲਾਲ ਪ੍ਰਧਾਨ ਮੰਤਰੀ ਉਹਨਾਂ ਕੰਪਨੀਆਂ ਤੋਂ MLA ਖਰੀਦਣ ਲਈ, MP ਖਰੀਦਣ ਲਈ, ਸਰਕਾਰਾਂ ਡੇਗਣ ਲਈ ਚੰਦਾ ਲੈਂਦਾ ਹੈ ਤੇ ਚੰਦੇ ਦੇ ਬਦਲੇ 143 ਕਰੋੜ ਭਾਰਤੀਆਂ ਦੀ ਮੌਤ ਦਾ ਸੌਦਾ ਕਰਦਾ ਹੈ। ਲਾਹਨਤ ਹੈ ਉਹਨਾਂ ਸਾਰੇ ਹੀ ਖਾਕੀ ਚੱਡੀ ਗੈਂਗ ਜਿਹੜਾ ਪੂਰੇ ਭਾਰਤ 'ਚ ਜਿਹੜੇ ਉਹਨਾਂ ਦੇ ਕਾਰਕੁਨ ਨੇ, ਪੂਰੇ ਭਾਰਤ ਦੇ ਵਿੱਚ ਜਿਹੜੇ ਭਾਜਪਾ ਨਾਲ ਜੁੜੇ ਹੋਏ ਲੋਕ ਨੇ, ਇਹ ਸਾਰੇ ਹੀ ਇਸ ਦਲਾਲ ਪ੍ਰਧਾਨ ਮੰਤਰੀ ਦਾ ਸਾਥ ਦੇ ਕੇ ਦੇਸ਼ ਦੇ 143 ਕਰੋੜ ਲੋਕਾਂ ਦੀ ਹੱਤਿਆ ਦਾ ਜਿਹੜਾ ਇੱਕ ਖਤਰਨਾਕ ਪਲਾਨ ਹੈ, ਉਹਦੇ 'ਚ ਸ਼ਾਮਲ ਨੇ। ਅੱਜ ਕਰਨਾਟਕਾ ਹਾਈ ਕੋਰਟ ਨੇ ਦੇਸ਼ ਦੀ ਵਿੱਤ ਮੰਤਰੀ ਚੰਦੇ ਦੇ ਬਦਲੇ ਧੰਦਾ ਇਲੈਕਟਰਲ ਬੌਂਡ ਦੇ ਮਾਮਲੇ ਦੇ ਵਿੱਚ FIR ਕਰਨ ਦੀ ਜਿਹੜੀ ਉਹ ਫੈਸਲਾ ਦਿੱਤਾ, ਨਿਰਦੇਸ਼ ਦਿੱਤੇ ਨੇ।
ਤੇ ਦੇਸ਼ ਦੇ ਲੋਕਾਂ ਦੀ ਜਾਨ ਨਾਲ ਖੇਡਣ ਵਾਲਾ ਇਹ ਜਿਹੜਾ ਆਪਣੇ ਆਪ ਨੂੰ ਵਪਾਰੀ ਕਹਿੰਦਾ, ਇਹ ਵਪਾਰੀਆਂ ਦੇ ਨਾਂ ਤੇ ਵੀ ਕਲੰਕ ਹੈ, ਕਿਉਂਕਿ ਕੋਈ ਵੀ ਵਪਾਰੀ ਜਿਹੜਾ ਸੱਚਾ ਦੇਸ਼ ਭਗਤ ਹੈ, ਜਿਹਦੇ 'ਚ ਇਨਸਾਨੀਅਤ ਹੈ, ਉਹ ਕਦੇ ਵੀ ਮਿਲਾਵਟ ਨਹੀਂ ਕਰਦਾ, ਉਹ ਕਦੇ ਵੀ ਘਟੀਆ ਚੀਜ਼ ਨਹੀਂ ਵੇਚਦਾ। ਤੇ ਜਿਹੜੇ ਲੋਕ ਘਟੀਆ ਚੀਜ਼ ਵੇਚਦੇ ਨੇ, ਮਿਲਾਵਟ ਕਰਦੇ ਨੇ, ਉਹ ਕਦੇ ਇਨਸਾਨ ਨਹੀਂ ਹੋ ਸਕਦੇ। ਉਹ ਹੈਵਾਨ ਨੇ, ਸ਼ੈਤਾਨ ਨੇ। ਉਹ ਗਾਹੇ ਬਗਾਹੇ ਆਪਣੀ ਔਲਾਦ ਨੂੰ, ਆਪਣੇ ਆਪ ਨੂੰ ਮਾਰਨ ਦੇ ਵੀ ਜ਼ਿੰਮੇਵਾਰ ਹੁੰਦੇ ਨੇ, ਕਿਉਂਕਿ ਮਿਲਾਵਟ ਕੀਤੀਆਂ ਦਵਾਈਆਂ, ਮਿਲਾਵਟ ਕੀਤਾ ਖਾਣ ਪੀਣ ਦਾ ਸਮਾਨ ਕਦੇ ਨਾ ਕਦੇ ਆਪ ਨੂੰ ਹੀ ਖਾਣਾ ਪੈਂਦਾ। 1960 ਦੇ ਦਹਾਕੇ 'ਚ ਇੱਕ ਫਿਲਮ ਆਈ ਸੀ, ਜਿਹਦੇ 'ਚ ਇੱਕ ਦਵਾਈ ਦੇ ਉੱਤੇ ਇਹ ਸਾਰੀ ਫਿਲਮ ਸੀ ਕਿ ਮਿਲਾਵਟਖੋਰ ਦਵਾਈ ਬਣਾਉਣ ਵਾਲਾ ਕਿਸ ਤਰ੍ਹਾਂ ਆਪਣੇ ਇਕਲੌਤੇ ਬੇਟੇ ਦੀ ਜਿਹੜੀ ਆ ਉਹ ਜ਼ਿੰਦਗੀ ਖਤਮ ਕਰ ਬੈਠਦਾ। ਸੋ ਭਾਰਤ ਵਾਸੀਓ, ਪਿਛਲੇ 10 ਸਾਲਾਂ ਤੋਂ ਆਪਾਂ ਇੱਕ ਦਲਾਲ ਦੇ ਹੱਥ 'ਚ ਆ ਤੇ ਇਹ ਦਲਾਲ ਸਾਡੀ ਜ਼ਿੰਦਗੀ ਦਾ ਸੌਦਾ ਕਰਦਾ ਪਿਆ, ਭਾਵੇਂ ਉਹ ਕਰੋਨਾ ਦੇ ਟੀਕੇ ਹੋਣ। ਹੁਣ ਉਸ ਕਰੋਨਾ ਦੇ ਬੈਨਰਾਂ ਪੋਸਟਰਾਂ ਤੋਂ ਇਸ ਦਲਾਲ ਦਾ ਨਾਂ ਕਿਉਂ ਗਾਇਬ ਹੋ ਗਿਆ, ਇਹਦੀ ਫੋਟੋ ਕਿਉਂ ਗਾਇਬ ਹੋ ਗਈ? ਇਹਦੇ ਬਾਰੇ godimedia ਜਿਹੜਾ ਹੱਡੋਂ ਰੜਦਾ ਕੁੱਤਾ, ਜਿਹੜਾ ਅੱਗੇ ਗਊ ਦਾ ਮਾਸ ਪਿਆ ਖਾ ਕੇ ਇਹਦੇ ਹੱਕ 'ਚ ਕਾਵਾਂ ਰੌਲੀ ਪਾਉਂਦਾ ਸੀ, ਅੱਜ ਮਿਲਾਵਟ ਵਾਲੀਆਂ ਦਵਾਈਆਂ, ਸਬ ਸਟੈਂਡਰਡ ਦਵਾਈਆਂ ਦੇ ਸੈਂਪਲ ਫੇਲ ਹੋਏ ਨੇ, ਉਹਦੇ ਤੇ ਚੁੱਪ ਹੈ। ਇੱਥੋਂ ਤੱਕ ਕਿ ਭਾਰਤ ਦੀਆਂ ਸਰਕਾਰੀ ਕੰਪਨੀਆਂ ਦੇ ਸੈਂਪਲ ਫੇਲ ਹੋ ਰਹੇ ਨੇ। ਸ਼ਰਮਨਾਕ ਗੱਲ ਹੈ, ਜਿਹਦੇ ਲਈ ਸਿੱਧੇ ਦੇ ਸਿੱਧੇ ਤੌਰ ਦੇ ਉੱਤੇ ਸਿਹਤ ਮੰਤਰੀ ਤੇ ਦੇਸ਼ ਦਾ ਗ੍ਰਹਿ ਮੰਤਰੀ, ਪ੍ਰਧਾਨ ਮੰਤਰੀ ਜ਼ਿੰਮੇਵਾਰ ਨੇ। ਪਰ ਇਹ ਬੇਸ਼ਰਮ ਲੋਕ ਨੇ, ਕਦੇ ਅਸਤੀਫਾ ਨਹੀਂ ਦੇਣਗੇ, ਕਦੇ ਆਪਣੀ ਨੈਤਿਕ ਜ਼ਿੰਮੇਵਾਰੀ ਨਹੀਂ ਲੈਣਗੇ, ਕਿਉਂਕਿ ਇਹ ਦਲਾਲ ਨੇ, ਹਤਿਆਰੇ ਨੇ ਤੇ ਹਤਿਆਰਿਆਂ ਤੋਂ ਆਸ ਨਹੀਂ ਰੱਖੀ ਜਾ ਸਕਦੀ। ਇਹ ਤੇ ਸਾਡਾ ਰੱਬ ਰਾਖਾ ਭਾਰਤੀਆਂ ਦਾ ਕਿ ਅਸੀਂ ਪਤਾ ਨਹੀਂ ਕਿਸ ਤਰ੍ਹਾਂ ਬਚੇ ਜਾ ਰਹੇ ਹਾਂ ਪਿਛਲੇ 10 ਸਾਲਾਂ ਤੋਂ, ਨਹੀਂ ਤੇ ਇਹਦੇ ਵੱਲੋਂ ਕੋਈ ਕਸਰ ਨਹੀਂ। ਸਾਡੀ ਜ਼ਿੰਦਗੀ ਦਾ, ਸਾਡੇ ਲਹੂ ਦਾ, ਸਾਡੇ ਸਾਹਾਂ ਦਾ ਇਹਨੇ ਸੌਦਾ ਕਰ ਲਿਆ ਸੱਤਾ ਦੀ ਖਾਤਰ। ਸੱਤਾ ਦੇ ਲਾਲਚ ਇੰਨਾ ਅੰਨ੍ਹਾ ਹੋਇਆ ਹੈ, ਝੂਠ ਤੇ ਝੂਠ ਬੋਲਦਾ ਹੈ। ਇਹਨੇ ਭਾਜਪਾ ਦਾ ਬੀਜ ਨਾਸ ਕਰ ਦੇਣਾ।
ਜਿਹੜੀ ਭਾਜਪਾ ਕਹਿੰਦੀ ਸੀ ਨਾ ਕਿ ਮੈਂ ਪਾਰਟੀ ਵਿਦ ਡਿਫਰੈਂਸ ਆ, ਹੁਣ ਪਤਾ ਲੱਗਦਾ ਕਿ ਇਹਦਾ ਡਿਫਰੈਂਸ ਕੀ ਹੈ। ਸੱਤਾ ਆਈ ਹੈ ਤੇ ਸੱਤਾ ਦੇ ਵਿੱਚ ਸਾਰੇ ਹੀ ਦਲਾਲ ਬਣ ਗਏ ਨੇ, ਤੇ ਦਲਾਲ ਜਿਹੜੇ ਆ ਉਹ ਕਿਸੇ ਦੀ ਆਬਰੂ ਦਾ ਸੌਦਾ ਵੀ ਕਰਵਾ ਦਿੰਦੇ ਨੇ ਤੇ ਕਿਸੇ ਦੀ ਜ਼ਿੰਦਗੀ ਦਾ ਸੌਦਾ ਵੀ ਕਰਵਾ ਦਿੰਦੇ ਨੇ। ਹੁਣ ਭਾਰਤੀਓ, ਤੁਸੀਂ ਸੋਚਣਾ ਵੋਟ ਪਾਉਣ ਤੋਂ ਪਹਿਲਾਂ ਅਗਲੀ ਵਾਰ ਕਿ ਤੁਸੀਂ ਦਲਾਲ ਪਾਰਟੀ ਨਾਲ ਜੁੜਨਾ, ਦਲਾਲ ਪਾਰਟੀ ਨੂੰ ਵੋਟ ਪਾਉਣੀ ਹੈ। ਹਰਿਆਣੇ ਦੀ ਇਲੈਕਸ਼ਨ ਆ ਰਹੀ ਹੈ, ਜੰਮੂ ਦੇ ਵਿੱਚ ਪੈਂਡਿੰਗ ਹੈ ਵੋਟਾਂ ਇੱਕ ਫੇਜ਼ ਦੀਆਂ। ਮੇਰੀ ਹੱਥ ਜੋੜ ਕੇ ਅਪੀਲ ਹੈ ਹਰਿਆਣੇ ਤੇ ਜੰਮੂ ਦੇ ਲੋਕਾਂ ਨੂੰ ਕਿ ਆਪਣੇ ਬੱਚਿਆਂ ਦੀ ਖਾਤਰ, ਆਪਣੀ ਖਾਤਰ ਇੱਕ ਵੀ ਵੋਟ ਭਾਜਪਾ ਨੂੰ ਨਾ ਪਾਇਓ। ਸਾਰੀਆਂ ਸਾਰੀਆਂ ਵੋਟਾਂ ਜਿਹੜੀਆਂ ਉਹ ਇੰਡੀਆ ਗੱਠਜੋੜ ਦੇ ਉਮੀਦਵਾਰ, ਕਾਂਗਰਸ ਦੇ ਉਮੀਦਵਾਰਾਂ ਨੂੰ, ਸਮਾਜਵਾਦੀ ਪਾਰਟੀ ਦੇ ਉਮੀਦਵਾਰਾਂ ਨੂੰ ਆਪੋ ਆਪਣੇ ਖੇਤਰ ਦੇ ਵਿੱਚ ਪਾਓ ਤੇ ਇਸ ਦਲਾਲ ਨੂੰ, ਇਸ ਘਟੀਆ ਦਲਾਲ ਨੂੰ ਦੇਸ਼ ਦੀ ਸੱਤਾ ਤੋਂ ਲਾਂਭੇ ਕਰੋ। ਜੈ ਭਾਰਤ, ਜੈ ਸੰਵਿਧਾਨ, ਜੈ ਸਮਾਜਵਾਦ।
ਸਭ ਤੋਂ ਪਹਿਲਾਂ ਤਾਂ ਮੈਂ ਯਾਰ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਇਸ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦੁਬਾਰਾ ਮੌਕਾ ਮੈਨੂੰ ਮਿਲਿਆ। ਸਾਡੇ ਮਾਨਯੋਗ ਸੀਐਮ ਸਾਹਿਬ ਅਤੇ ਡੀਜੀ ਸਾਹਿਬ ਦੇ ਬੜੇ ਕਲੀਅਰ ਡਾਇਰੈਕਸ਼ਨਸ ਨੇ। ਤੁਹਾਨੂੰ ਪਤਾ ਹੈ ਕਿ ਗੈਂਗਸਟਰ ਕਲਚਰ ਅਸੀਂ ਖਤਮ ਕਰਨਾ ਹੈ, ਡਰੱਗਸ ਖਤਮ ਕਰਨੀ ਹੈ ਔਰ ਇਸ ਡਰਾਈਵ ਦੇ ਵਿੱਚ ਇਹਨੂੰ ਥਰਸਟ ਦੇ ਕੇ ਰੱਖਣਾ। ਜਿਹੜੀਆਂ ਪ੍ਰਾਇਓਰਟੀਜ਼ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਪਤਾ ਹੈ ਕਿ prevention and detection of crime police ਦਾ ਸਭ ਤੋਂ ਅਹਿਮ ਜਿਹੜਾ ਸਾਡਾ ਰੋਲ ਹੈ ਔਰ ਸਾਡਾ ਜੋ ਏਮ ਹੈ ਉਹ ਇਹ ਹੈ, ਕ੍ਰਾਈਮ ਨੂੰ ਰੋਕਣਾ, ਜੇ ਹੋ ਗਿਆ ਤਾਂ ਉਹਨੂੰ ਡਿਟੈਕਟ ਕਰਨਾ। ਉਹ 'ਤੇ ਸਖਤ ਪਹਿਰਾ ਅਸੀਂ ਦੇਵਾਂਗੇ। ਅੱਜ ਆਫੀਸਰਸ ਨਾਲ ਮੈਂ ਮੀਟਿੰਗ ਰੱਖੀ ਹੈ ਹੁਣ 2:30 ਵਜੇ ਐਂਡ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਅਡਾਪਟ ਕਰਾਂਗੇ ਇਸ 'ਚ, ਕਿਉਂਕਿ ਪੰਜਾਬ ਪੁਲਿਸ ਦਾ ਬੜਾ ਵੱਡਾ ਇਤਿਹਾਸ ਹੈ ਔਰ ਗੁਰੂ ਨਗਰੀ ਦੇ ਵਿੱਚ ਅਸੀਂ ਸਾਰੇ ਲੋਕ ਬਾਹਰੋਂ ਵੀ ਆਉਂਦੇ ਆ ਤੇ ਉਹਦੇ ਵਾਸਤੇ ਜਿਹੜੀ ਬੈਸਟ ਅਰੇਂਜਮੈਂਟਸ ਟ੍ਰੈਫਿਕ ਦੇ ਤੇ ਹੋਰ ਜਿਹੜੀ ਪੁਲਿਸ ਦੀ ਵਿਜ਼ੀਬਿਲਟੀ ਹੈ, ਉਹਨੂੰ ਖਾਸ ਧਿਆਨ ਦਿੱਤਾ ਜਾਏਗਾ। ਪਬਲਿਕ ਦੀ ਜਿਹੜੀ ਗ੍ਰੀਵੈਂਸਸ ਨੇ, ਉਹ ਪਹਿਲਾਂ ਹੀ ਪ੍ਰਾਇਓਰਟੀ ਇੱਕ ਪਬਲਿਕ ਸਰਵੈਂਟ ਵਾਸਤੇ ਹੁੰਦੀ ਹੈ, ਉਹਨੂੰ ਪਹਿਲਾਂ ਹੀ ਅਹਿਮੀਅਤ ਮੈਂ ਦਿੰਦਾ ਰਿਹਾ ਤੇ ਹੁਣ ਫੇਰ ਸਾਡੇ ਅਫਸਰ ਵੀ ਨਾਲ ਇਸ ਗੱਲ ਬਾਰੇ ਬੜੇ ਸੈਂਸਿਟਿਵ ਨੇ। ਅੱਜ ਇਹਨਾਂ ਨੂੰ ਇਹੀ ਡਾਇਰੈਕਸ਼ਨਸ ਵੀ ਦਿੱਤੀ ਜਾਏਗੀ ਸਾਰਿਆਂ ਨੂੰ ਕਿ ਅਸੀਂ ਪਬਲਿਕ ਸਰਵੈਂਟ ਬਣ ਕੇ ਕੰਮ ਕਰਨਾ ਹੈ। ਬਦਮਾਸ਼ ਆਦਮੀ ਨੂੰ ਡਰ ਹੋਵੇ ਪੁਲਿਸ ਦਾ ਤੇ ਕਾਨੂੰਨ ਦਾ, ਸ਼ਰੀਫ ਆਦਮੀ ਆਪਣਾ ਦੋਸਤ ਸਮਝੇ।
ਮਹਿਲਾਵਾਂ ਦੀ ਸਿਕਿਉਰਿਟੀ ਹੈ, ਹੋਰ ਉਹਨਾਂ ਦੀਆਂ ਗ੍ਰੀਵੈਂਸਸ ਨੇ। ਅੱਜ ਕੱਲ੍ਹ ਬਹੁਤ ਜ਼ਿਆਦਾ ਵਿਮਨ ਰਿਲੇਟਡ ਕ੍ਰਾਈਮ ਜਾਂ ਵਿਮਨ ਰਿਲੇਟਡ ਜਿਹੜੀਆਂ ਜਿਹ 'ਚ ਕੰਪਲੇਨੈਂਟ ਵਿਮਨ ਨੇ, ਕੰਪਲੇਂਟਸ ਆਉਂਦੀਆਂ, ਵੂਮਨ ਜਿਹੜਾ ਸਾਡੀ ਹੈਲਪਲਾਈਨ ਹੈ ਜਾਂ ਹੋਰ ਚੀਜ਼ਾਂ ਨੇ, ਉਹਨਾਂ ਨੂੰ ਵੀ ਅਸੀਂ ਪ੍ਰਾਇਓਰਟਾਈਜ਼ ਕਰਨਾ ਹੈ। ਇਸ ਤੋਂ ਇਲਾਵਾ ਵੈਲਫੇਅਰ ਜਿਹੜਾ ਪੁਲਿਸ ਦਾ, ਉਹ ਆਰਡਰਲੀ ਰੂਮ ਜਾਂ ਜਿਹੜੀ ਵੀ ਸਾਡੀਆਂ ਇੱਕ ਸਿਸਟਮਸ ਨੇ, ਉਹਨਾਂ 'ਚ ਅਸੀਂ ਬਣਾਵਾਂਗੇ ਸੋ that police ਨਾਲ ਜਿਹੜੇ ਸਾਡੇ ਲੋਅਰ ਲੈਵਲ ਨਾਲ ਸਾਡਾ ਕਨੈਕਟ ਠੀਕ ਰਵੇ। ਇਸ ਤੋਂ ਇਲਾਵਾ ਜਿਹੜੇ ਵਿਜ਼ਿਟ ਮੈਂ ਵੀ ਕਰੂੰਗਾ, ਸਾਰੇ ਸੀਨੀਅਰ ਅਫਸਰ ਵੀ, ਅਸੀਂ ਥਾਣਿਆਂ ਦਾ, ਕਿਉਂਕਿ ਸਾਡੀ ਬੇਸਿਕ ਯੂਨਿਟ ਚੌਕੀਆਂ ਜਾਂ ਥਾਣੇ ਨੇ, ਉੱਥੇ ਜਾ ਕੇ ਮੁਲਾਜ਼ਮਾਂ ਨੂੰ ਮਿਲ ਕੇ ਔਨ ਰੋਡ ਤੁਹਾਨੂੰ ਜ਼ਿਆਦਾ ਪੁਲਿਸ ਮਤਲਬ ਦਿਖੇਗੀ, ਜੋ ਸਾਡਾ ਮੇਰਾ ਇੰਡੈਵਰ ਹੈ। ਔਰ ਜਿਹੜਾ ਆਮ ਸਟਰੀਟ ਕ੍ਰਾਈਮ ਜਿਹਨੂੰ ਕਹਿੰਦੇ ਆ, ਉਹਨੂੰ ਅਸੀਂ ਪ੍ਰਾਇਓਰਟਾਈਜ਼ ਕਰਕੇ ਉਹਨੂੰ ਅਸੀਂ ਨੱਥ ਪਾਉਣੀ ਹੈ ਔਰ ਉਹਦੇ 'ਚ ਜੋ ਸਖਤ ਤੋਂ ਸਖਤ ਐਕਸ਼ਨ ਉਹ ਲਿਆ ਜਾਏਗਾ। ਔਰ ਇਹਦੇ 'ਚ ਮੈਂ ਸਾਰੀ ਪਬਲਿਕ ਨੂੰ ਵੀ ਤੁਹਾਡੇ ਰਾਹੀਂ ਅਪੀਲ ਕਰਦਾ ਕਿ ਪੁਲਿਸ ਤੁਹਾਡੀ ਹਮਦਰਦ ਦੋਸਤ ਹੈ, ਸਾਨੂੰ ਇਨਫੋਰਮੇਸ਼ਨ ਜ਼ਰੂਰ ਦਿਓ ਡਰੱਗ ਬਾਰੇ, ਕ੍ਰਾਈਮ ਬਾਰੇ ਜਾਂ ਕੋਈ ਵੀ ਹੈਪਨਿੰਗ ਬਾਰੇ, ਕਿਉਂਕਿ ਇਨਫੋਰਮੇਸ਼ਨ ਨਾਲ ਹੀ ਪੁਲਿਸ ਸਿਸਟਮ ਵਰਲਡ ਓਵਰ ਚੱਲਦਾ। ਪਬਲਿਕ ਹੀ ਕੰਨ ਤੇ ਅੱਖਾਂ ਨੇ ਸਾਡੀਆਂ। ਉਹਦੇ 'ਚ ਅਸੀਂ ਉਹਨੂੰ ਆਪਣੇ ਨਾਲ ਲੈ ਕੇ, ਕਮਿਊਨਿਟੀ ਨੂੰ ਨਾਲ ਲੈ ਕੇ ਕੰਮ ਕਰਨਾ। ਨੇਬਰਹੁੱਡ ਵਾਚ ਹੈ, ਕਿਤੇ ਚੌਕੀਦਾਰ ਰੱਖਣ ਦੀ ਲੋੜ ਹੈ, ਚਾਹੇ ਚੌਕੀਦਾਰਾਂ ਨਾਲ ਰਾਬਤਾ ਹੈ, ਜਿਵੇਂ ਆਪਾਂ ਪਹਿਲਾਂ ਫੋਕਲ ਪੁਆਇੰਟ ਦੇ ਵਿੱਚ ਕੀਤਾ ਸੀ, ਉਹ ਵੀ ਸਾਰਾ ਰਿਵਿਊ ਕੀਤਾ ਜਾਏਗਾ ਕਿ ਕਿਵੇਂ ਸਾਡੇ WhatsApp group ਬਣੇ ਹੋਣ, ਸਾਡੀ ਪੈਟਰੋਲਿੰਗ ਪਾਰਟੀ ਨੂੰ, PCR ਨੂੰ ਚੌਕੀਦਾਰ ਦਾ ਨੰਬਰ ਹੋਵੇ ਜਾਂ ਹੋਰ ਹੋਵੇ, ਉਹਨੂੰ ਗਾਹੇ ਬਗਾਹੇ ਚੈੱਕ ਵੀ ਕਰਨ। ਔਰ ਇਸ ਤੋਂ ਇਲਾਵਾ ਜਿਹੜੀਆਂ ਐਸੋਸੀਏਸ਼ਨਸ ਨੇ, ਉਹਨਾਂ ਨਾਲ ਵੀ ਮੀਟਿੰਗ ਕੀਤੀ ਜਾਏਗੀ। ਔਰ ਜੋ ਡਰੱਗਸ ਨੇ, ਉਹਨਾਂ ਬਾਰੇ ਜਿਹੜੀ ਪਬਲਿਕ ਦੇ ਵਿੱਚ ਅਵੇਅਰਨੈਸ ਤਾਂ ਹੈ ਹੀ ਹੈ, ਇਨਫੋਰਸਮੈਂਟ ਵੀ ਅਸੀਂ ਉਹਦੇ 'ਤੇ ਪੂਰਾ ਔਰ ਉਹ ਸਪੈਸ਼ਲ ਆਪਰੇਸ਼ਨ ਚਲਾਏ ਜਾਣਗੇ ਸੋ that ਅਸੀਂ ਇਹ ਜਿਹੜੇ ਦੋ ਸਾਡੀ ਪ੍ਰਾਇਓਰਟੀ ਨੇ ਮਾਨਯੋਗ ਸੀਐਮ ਸਾਹਿਬ ਦੀਆਂ, ਉਹਨਾਂ ਦੇ ਉੱਤੇ ਅਸੀਂ ਪੂਰਾ ਪਹਿਰਾ ਦੇਵਾਂਗੇ।
ਭੁੱਲਰ ਸਾਹਿਬ, ਕਿਸੇ ਨਾ ਕਿਸੇ ਵੇਲੇ ਦੁਬਾਰਾ ਸੀਟ ਤੇ ਆਉਣਾ, ਕਈਆਂ ਦੀ ਅਰਦਾਸ ਬੇਨਤੀ ਹੁੰਦੀ ਹੈ ਕਿ ਵੀ ਇਨਸਾਨ ਨੂੰ ਉਸ ਅਫਸਰ ਨੂੰ ਦੁਬਾਰਾ ਮੌਕਾ ਮਿਲਦਾ। ਇਹਦੇ ਵਿੱਚ ਇਹੀ ਹੈਗਾ ਕਿ ਕੁੱਪਰ ਰੋਡ ਤੇ ਇੱਕ 4 ਲੱਖ ਦੇ 4 ਕਰੋੜ ਦੀ ਡਕੈਤੀ ਹੋਈ ਸੀ, ਉਹਨਾਂ ਦੀ।